ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਇਹ ਕਲਾਸ ਇੰਪੋਰਟੈਂਟ ਹੈ ਬਹੁਤ ਸੇਵਾਦਾਰ, ਚੌਂਕੀਦਾਰ ਭਰਤੀ ਦੇ ਲਈ। ਆਪਾਂ ਨੇ ਵੀਡੀਓ ਸਟਾਰਟ ਕਰੀਆਂ ਹੋਈਆਂ ਨੇ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਆਪਾਂ ਨੇ ਸੇਵਾਦਾਰ, ਚੌਂਕੀਦਾਰ ਭਰਤੀ ਦੇ ਲਈ ਪੰਜਾਬੀ ਪੇਪਰ ਏ ਕੁਆਲੀਫਾਈ ਦੇ ਲਈ ਫੁੱਲ ਨੋਟਸ ਤਿਆਰ ਕੀਤੇ ਨੇ। ਜਿਸ ਵੀ ਕੈਂਡੀਡੇਟ ਨੇ ਪਰਚੇਜ਼ ਕਰਨੇ ਨੇ, ਉਹ ਕਮੈਂਟ ਬਾਕਸ ਦੇ ਵਿੱਚ ਆਪਾਂ ਨੂੰ ਮੈਸੇਜ ਕਰਕੇ ਪੁੱਛ ਸਕਦੇ ਨੇ। ਵੀਡੀਓ ਨੂੰ ਆਪਾਂ ਸਟਾਰਟ ਕਰਦੇ ਹਾਂ। ਆਪਣੇ ਛੋਟੇ ਛੋਟੇ ਅੱਜ ਕੁਐਸਚਨ ਹੋਣਗੇ ਤੇ ਇੰਪੋਰਟੈਂਟ ਵੀ ਹੋਣਗੇ। ਪਹਿਲਾ ਕੁਐਸਚਨ ਹੈਗਾ, ਸਭ ਤੋਂ ਵੱਡਾ ਡੈਲਟਾ ਕਿਹੜਾ ਗਾ? ਤਾਂ ਸਭ ਤੋਂ ਵੱਡਾ ਡੈਲਟਾ ਜਿਹੜਾ ਸੁੰਦਰਬਨ ਡੈਲਟਾ ਗਾ। ਜਿਹੜਾ ਸੁੰਦਰਬਨ ਡੈਲਟਾ ਗਾ, ਉਹ ਭਾਰਤ ਅਤੇ ਬੰਗਲਾਦੇਸ਼ ਦੇ ਵਿੱਚ ਫੈਲਿਆ ਹੋਇਆ ਗਾ। ਇਹ ਦਸ ਹਜ਼ਾਰ ਵਰਗ ਕਿਲੋਮੀਟਰ ਦੇ ਵਿੱਚ ਫੈਲਿਆ ਹੋਇਆ ਗਾ, ਇੱਕ ਜੰਗਲ ਆ। ਸੁੰਦਰਬਨ ਦਾ ਜਿਹੜਾ ਦੂਸਰਾ ਨਾਮ ਸੁੰਦਰੀ ਹੈ। ਸੁੰਦਰਬਨ ਕਿਸ ਦੇ ਲਈ ਮਸ਼ਹੂਰ ਹੈ? ਇਹ ਆਪਣੇ ਰੁੱਖਾਂ ਦੇ ਲਈ ਮਸ਼ਹੂਰ ਹੈ। ਜਿਹੜਾ ਤੁਹਾਨੂੰ ਐਕਸਟਰਾ ਦੱਸਿਆ, ਇਹ ਸਾਰਾ ਕੁਝ ਆਪਣੀ ਕਾਪੀ ਤੇ ਨੋਟ ਕਰ ਲੈਣਾ। ਨੈਕਸਟ ਆਪਾਂ ਕੁਐਸਚਨ ਕਰਦੇ ਹਾਂ, ਸਭ ਤੋਂ ਉੱਚਾ ਏਅਰਪੋਰਟ ਕਿਹੜਾ ਗਾ? ਤਾਂ ਸਭ ਤੋਂ ਉੱਚਾ ਏਅਰਪੋਰਟ ਲਦਾਖ ਦੀ ਰਾਜਧਾਨੀ ਲੇਹ ਦੇ ਵਿੱਚ ਕੁਸ਼ੋਕ ਬੁਕਲਾ ਰਿੰਪੋਛੇ ਹਵਾਈ ਅੱਡਾ ਜਿਹੜਾ ਇਹ ਮਸ਼ਹੂਰ ਆ। ਇਹ ਦੁਨੀਆ ਦਾ ਸਭ ਤੋਂ ਉੱਚਾ ਬਾਈਵਾਂ ਹਵਾਈ ਅੱਡਾ ਹੈ। ਇਹ ਵੀ ਤੁਸੀਂ ਨੋਟ ਕਰ ਲੈਣਾ। ਅਗਲਾ ਕੁਐਸਚਨ ਆਪਣਾ, ਜਾਮਾ ਮਸਜਿਦ ਆ ਜਿਹੜੀ ਸਾਊਦੀ ਅਰਬ ਦੇ ਸ਼ਹਿਰ ਮੱਕਾ ਦੇ ਵੱਲ ਜਿਹੜੀ ਇਹ ਕੇਂਦਰਿਤ ਆ। ਨੈਕਸਟ ਕੁਐਸਚਨ ਹੈਗਾ, ਸਭ ਤੋਂ ਵੱਡਾ ਪਸ਼ੂ ਮੇਲਾ ਕਿੱਥੇ ਲੱਗਦਾ ਹੈ? ਤਾਂ ਸਭ ਤੋਂ ਵੱਡਾ ਪਸ਼ੂ ਮੇਲਾ ਜਿਹੜਾ ਬਿਹਾਰ ਦੇ ਵਿੱਚ ਸੋਨੇਪੁਰ ਦੇ ਵਿੱਚ ਲੱਗਦਾ ਗਾ। ਅਗਲਾ ਕੁਐਸਚਨ ਹੈਗਾ ਆਪਣਾ, ਸਭ ਤੋਂ ਉੱਚਾ ਗੇਟ ਕਿਹੜਾ ਗਾ? ਤਾਂ ਸਭ ਤੋਂ ਉੱਚਾ ਗੇਟ ਆ ਜਿਹੜਾ ਬੁਲੰਦ ਦਰਵਾਜ਼ਾ ਗਾ। ਬੁਲੰਦ ਦਰਵਾਜ਼ਾ ਜਿਹੜਾ ਉਹ ਉੱਤਰ ਪ੍ਰਦੇਸ਼ ਦੇ ਫਤਿਹਪੁਰ ਸੀਕਰੀ ਦੇ ਵਿੱਚ, ਇਸ ਦੀ ਉਚਾਈ ਤਰਵੰਜਾ ਪੁਆਇੰਟ ਤਰੇਹਠ ਮੀਟਰ ਹੈ। ਇਹ ਵੀ ਤੁਸੀਂ ਨਾਲ ਨਾਲ ਨੋਟ ਕਰਨਾ। ਅਗਲਾ ਕੁਐਸਚਨ ਹੈਗਾ ਆਪਣਾ, ਸਭ ਤੋਂ ਪੁਰਾਣਾ ਚਰਚ ਗਿਰਜਾਘਰ ਕਿਹੜਾ ਗਾ ਤੇ ਕਿੱਥੇ ਹੈ? ਤਾਂ ਸਭ ਤੋਂ ਪੁਰਾਣਾ ਚਰਚ ਗਿਰਜਾਘਰ ਆ ਜਿਹੜਾ ਥੋਮਸ ਚਰਚ ਕੇਰਲਾ ਗਾ। ਨੈਕਸਟ ਕੁਐਸਚਨ ਹੈਗਾ, ਪਾਣੀ ਨੂੰ ਨਰਮ ਬਣਾਉਂਦਾ ਗਾ, ਤਾਂ ਪਾਣੀ ਨੂੰ ਕੌਣ ਨਰਮ ਬਣਾਉਂਦਾ ਗਾ? N A O H। ਇਸ ਨੂੰ ਸੋਡੀਅਮ ਹਾਈਡਰੋਕਸਾਈਡ ਵੀ ਕਿਹਾ ਜਾਂਦਾ ਹੈ। ਨੈਕਸਟ ਕੁਐਸਚਨ ਆਪਣਾ, ਸਭ ਤੋਂ ਘੱਟ ਸਾਖਰਤਾ ਦਰ ਵਾਲਾ ਕਿਹੜਾ ਰਾਜ ਆ? ਤਾਂ ਸਭ ਤੋਂ ਘੱਟ ਸਾਖਰਤਾ ਦਰ ਵਾਲਾ ਬਿਹਾਰ ਰਾਜ ਆ, ਜਿੱਥੇ ਘੱਟ ਪੜ੍ਹੇ ਲਿਖੇ ਲੋਕ ਨੇ। ਤੇ ਸਭ ਤੋਂ ਵੱਧ ਸਾਖਰਤਾ ਦਰ ਵਾਲਾ ਰਾਜ ਕਿਹੜਾ? ਕੇਰਲਾ। ਸਭ ਤੋਂ ਵੱਧ ਪੜ੍ਹੇ ਲਿਖੇ ਕੇਰਲਾ ਦੇ ਵਿੱਚ ਨੇ, ਘੱਟ ਹੈਗੇ ਨੇ ਬਿਹਾਰ ਦੇ ਵਿੱਚ। ਨੈਕਸਟ ਕੁਐਸਚਨ ਹੈਗਾ, ਖੇਤਰਫਲ ਪੱਖੋਂ ਸਭ ਤੋਂ ਵੱਡਾ ਰਾਜ ਕਿਹੜਾ ਗਾ? ਤਾਂ ਖੇਤਰਫਲ ਦੇ ਪੱਖੋਂ ਸਭ ਤੋਂ ਵੱਡਾ ਰਾਜ ਰਾਜਸਥਾਨ ਆ ਤੇ ਸਭ ਤੋਂ ਛੋਟਾ ਰਾਜ ਆ ਜਿਹੜਾ ਗੋਆ ਗਾ। ਜੇ ਤੁਹਾਨੂੰ ਪੇਪਰ ਦੇ ਵਿੱਚ ਪੁੱਛ ਲੈਣ ਖੇਤਰਫਲ ਪੱਖੋਂ ਸਭ ਤੋਂ ਛੋਟਾ ਰਾਜ ਦੂਸਰੇ ਨੰਬਰ ਤੇ ਕਿਹੜਾ ਗਾ, ਤਾਂ ਸਿੱਕਮ ਆ। ਜੇ ਪਹਿਲੇ ਨੰਬਰ ਤੇ ਪੁੱਛ ਲੈਣ ਤਾਂ ਗੋਆ ਗਾ। ਇਹ ਵੀ ਤੁਸੀਂ ਯਾਦ ਰੱਖਣਾ। ਆਪਣਾ ਅਗਲਾ ਕੁਐਸਚਨ ਕਰ ਲਿਆ ਹੁਣ ਆਪਾਂ, ਭਾਰਤ ਦੀ ਸਭ ਤੋਂ ਲੰਬੀ ਨਦੀ ਕਿਹੜੀ ਆ? ਤਾਂ ਭਾਰਤ ਦੀ ਸਭ ਤੋਂ ਲੰਬੀ ਨਦੀ ਤੁਹਾਨੂੰ ਪਤਾ ਹੀ ਆ ਵੀ ਗੰਗਾ ਨਦੀ ਹੈ। ਇੰਪੋਰਟੈਂਟ ਕੁਐਸਚਨ ਹੈ। ਗੰਗਾ ਨਦੀ ਹੈ ਜਿਹੜੀ, ਇਹ ਭਾਰਤ ਅਤੇ ਬੰਗਲਾਦੇਸ਼ ਦੇ ਵਿੱਚ ਵਗਦੀ ਹੈ। ਗੰਗਾ ਨਦੀ ਦੀ ਸਭ ਤੋਂ ਵੱਡੀ ਸਹਾਇਕ ਨਦੀ ਹੈਗੀ ਹੈ ਜਮੁਨਾ ਨਦੀ। ਲੰਬਾਈ ਕਿੰਨੀ ਹੈ ਇਹਦੀ? ਪੱਚੀ ਸੌ ਪੱਚੀ ਕਿਲੋਮੀਟਰ। ਇਹਦੀਆਂ ਹੋਰ ਸਹਾਇਕ ਨਦੀਆਂ ਕਿਹੜੀਆਂ ਨੇ? ਜਮੁਨਾ, ਘਾਘਰਾ, ਸੋਨ, ਗੋਮਤੀ, ਦੇਵ ਨਦੀ ਅਤੇ ਕੋਸੀ। ਇਹ ਸਾਰੀਆਂ ਤੁਸੀਂ ਨੇ ਯਾਦ ਰੱਖਣੀਆਂ ਨੇ। ਜਿਹੜੀ ਜਮੁਨਾ ਨਦੀ ਆ, ਉਹ ਹਰਿਆਣਾ ਅਤੇ ਦਿੱਲੀ ਦੇ ਵਿਚਕਾਰ ਹੈ। ਨੈਕਸਟ ਕੁਐਸਚਨ ਆਪਾਂ ਕਰਦੇ ਹਾਂ ਵੀ ਭਾਰਤ ਦਾ ਸਭ ਤੋਂ ਲੰਬਾ ਡੈਮ ਕਿਹੜਾ ਗਾ? ਸਭ ਤੋਂ ਲੰਬਾ ਡੈਮ ਹੈਗਾ ਹੀਰਾਕੁੰਡ ਡੈਮ। ਜਿਹੜਾ ਹੀਰਾਕੁੰਡ ਡੈਮ ਆ, ਇਹ ਉੜੀਸਾ ਦੇ ਵਿੱਚ ਮਹਾਨਦੀ ਦਰਿਆ 'ਤੇ ਉੱਨੀ ਸੌ ਸਤਵੰਜਾ ਦੇ ਵਿੱਚ ਬਣਾਇਆ ਗਿਆ ਸੀ। ਹੀਰਾਕੁੰਡ ਡੈਮ ਆ ਜਿਹੜਾ, ਇਹ ਬਿਜਲੀ ਪੈਦਾ ਕਰਦਾ ਗਾ। ਇਹਨੂੰ ਆ ਜਿਹੜਾ ਉੱਨੀ ਸੌ ਸੰਤਾਲੀ ਆਜ਼ਾਦੀ ਤੋਂ ਬਾਅਦ ਜਿਹੜਾ ਬਣਾਇਆ ਗਿਆ ਸੀ। ਨੈਕਸਟ ਕੁਐਸਚਨ ਹੈਗਾ ਆਪਣਾ, ਸਭ ਤੋਂ ਉੱਚਾ ਡੈਮ ਕਿਹੜਾ ਗਾ? ਲੰਬਾ ਡੈਮ ਤਾਂ ਹੀਰਾਕੁੰਡ ਡੈਮ ਆ ਅਤੇ ਸਭ ਤੋਂ ਉੱਚਾ ਡੈਮ ਕਿਹੜਾ? ਭਾਖੜਾ ਡੈਮ ਆ। ਅਗਲਾ ਕੁਐਸਚਨ ਹੈਗਾ, ਸਭ ਤੋਂ ਲੰਬਾ ਨਦੀ ਪੁਲ ਕਿਹੜਾ ਗਾ? ਤਾਂ ਸਭ ਤੋਂ ਲੰਬਾ ਨਦੀ ਪੁਲ ਹੈਗਾ ਮਹਾਤਮਾ ਗਾਂਧੀ ਪੁਲ। ਅਗਲਾ ਕੁਐਸਚਨ ਹੈਗਾ, ਸਭ ਤੋਂ ਵੱਡਾ ਚਿੜੀਆ ਘਰ? ਅਲੀਪੁਰ ਜ਼ੂਲੋਜੀਕਲ ਗਾਰਡਨ, ਇਹ ਸਭ ਤੋਂ ਵੱਡਾ ਚਿੜੀਆ ਘਰ ਹੈ। ਚੇਨਈ, ਤਮਿਲਨਾਡੂ ਦੇ ਵਿੱਚ ਇਹ ਪੈਂਦਾ ਗਾ। ਅਗਲਾ ਕੁਐਸਚਨ ਹੈਗਾ, ਇੰਪੋਰਟੈਂਟ ਹੈ ਵੀ ਸਭ ਤੋਂ ਵੱਡਾ ਮਾਰੂਥਲ ਕਿਹੜਾ ਗਾ? ਸਭ ਤੋਂ ਵੱਡਾ ਮਾਰੂਥਲ ਹੈਗਾ ਆਪਣਾ ਥਾਰ ਮਾਰੂਥਲ। ਜਿਹੜਾ ਥਾਰ ਮਾਰੂਥਲ ਆ, ਇਹ ਸੰਸਾਰ ਦਾ ਸਭ ਤੋਂ ਵੱਡਾ ਸਤਾਰਵਾਂ ਮਾਰੂਥਲ ਹੈ। ਇਹ ਗਰਮ ਮਾਰੂਥਲ ਵੀ ਹੈਗਾ ਗਾ। ਥਾਰ ਮਾਰੂਥਲ ਹੈਗਾ ਕਿੱਥੇ ਹੈ? ਇਹ ਰਾਜਸਥਾਨ ਦੇ ਵਿੱਚ। ਇਹ ਵੀ ਤੁਸੀਂ ਨਾਲ ਨਾਲ ਨੋਟ ਕਰਨਾ। ਨੈਕਸਟ ਕੁਐਸਚਨ ਹੈਗਾ, ਸਭ ਤੋਂ ਉੱਚੀ ਚੋਟੀ ਕਿਹੜੀ ਆ? ਸਭ ਤੋਂ ਉੱਚੀ ਚੋਟੀ ਹੈਗੀ ਆ ਗੋਡਵਿਨ ਆਸਟਨ। ਫਰੈਂਡਸ, ਅੱਜ ਦੀ ਵੀਡੀਓ ਆਪਣੀ ਇੱਥੇ ਹੀ ਖਤਮ ਹੁੰਦੀ ਹੈ। ਕੁਐਸਚਨ ਹੈਗੇ ਤੇ ਛੋਟੇ ਛੋਟੇ, ਪਰ ਆਪਾਂ ਨੇ ਇਹਨਾਂ ਨੂੰ ਡਿਟੇਲ ਦੇ ਵਿੱਚ ਕੀਤਾ ਗਾ, ਐਕਸਟਰਾ ਜਾਣਕਾਰੀ ਵੀ ਦਿੱਤੀ ਆ ਤੁਹਾਨੂੰ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ ਅਤੇ ਆਪਣਾ ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।